ਸ਼ਾਮ ਆਇਆ ਆਇਆ ਆਇਆ, ਉਹਦੀ ਸੂਰਜ ਵਾਂਗੂ ਛਾਇਆ। ਸ਼ਾਮ ਆਇਆ ਆਇਆ ਆਇਆ, ਉਹਦੀ ਸੂਰਜ ਵਾਂਗੂ ਛਾਇਆ। ਸ਼ਾਮ ਆਇਆ ਆਇਆ, ਉਹਦੀ ਸੂਰਜ ਵਾਂਗੂ ਛਾਇਆ। ਕਿਸੇ ਸਖੀ ਨੇ ਫਰਮਾਇਆ, ਮੈਂ ਬਲਿਹਾਰ ਜਾਨੀ ਆਂ। ਕਿਸੇ ਸਖੀ ਨੇ ਫਰਮਾਇਆ, ਮੈਂ ਬਲਿਹਾਰ ਜਾਨੀ ਆਂ।
ਕਿਸੇ ਸਖੀ ਨੇ ਫਰਮਾਇਆ, ਮੈਂ ਬਲਿਹਾਰ ਜਾਨੀ ਆਂ। ਕਿਸੇ ਸਖੀ ਨੇ ਫਰਮਾਇਆ, ਮੈਂ ਬਲਿਹਾਰ ਜਾਨੀ ਆਂ।
ਬਲਿਹਾਰੀ ਗੁਰੂ ਆਪਣੇ, ਦਿਉਹਾਰੀ ਸਤਵਾਰ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਕੋਈ ਨਾ। ਔਰ ਇਸ ਪ੍ਰਕਾਰ ਸੈਂਕੜੇ ਚੰਦਰਮਾ ਚੜ ਜਾਣ, ਹਜ਼ਾਰ ਸੂਰਜ ਪੈਦਾ ਹੋ ਜਾਵੇ, ਤਦ ਵੀ ਭਗਵਾਨ ਗੁਰੂ ਤੋਂ ਬਗੈਰ ਮਨੁੱਖ ਕਿਸੇ ਕਰਮ ਦਾ ਨਹੀਂ ਹੈ। ਭਗਵਾਨ ਪੈਦਾ ਹੋਏ, ਕੋਟ ਕੋਟ ਪ੍ਰਣਾਮ ਹੋਇਆ ਕ੍ਰਿਸ਼ਨ ਨੂੰ, ਨਮਸਕਾਰਾਂ ਹੋਈਆਂ। ਸੋ ਉਸ ਤੋਂ ਬਾਅਦ ਪ੍ਰਭੂ ਨੇ ਦਰਸ਼ਨ ਦਿੱਤੇ, ਦੇਵਕੀ ਪ੍ਰਸੰਨ ਹੋਈ, ਵਸੂਦੇਵ ਪ੍ਰਸੰਨ ਹੋਏ, ਪਹਿਰੇਦਾਰ ਜਾਗਦੇ ਸੌਂ ਗਏ। ਵਸੂਦੇਵ ਜੀ ਕਹਿਣ ਲੱਗੇ ਹੁਣ, ਔਰ ਕੇਸ਼ਵ ਮਾਧਵ ਕਹਿਣ ਲੱਗੇ, ਹੇ ਵਸੂਦੇਵ, ਤੂੰ ਮੈਨੂੰ ਆਪਣੀ ਟੋਕਰੀ 'ਚ ਪਾ ਲੈ, ਟੋਕਰੀ 'ਚ ਪਾ ਕੇ ਇਸ ਟਾਈਮ ਗੋਕਲ ਦੇ ਵਿੱਚ ਪਹੁੰਚਾ ਦੇ। ਉੱਥੇ ਨੰਦ ਬਾਬਾ ਘਰ ਇੱਕ ਕੰਨਿਆ ਪੈਦਾ ਹੋਈ ਹੈ, ਉਹਨੂੰ ਚੁੱਕ ਲਿਆ ਵਸੂਦੇਵ ਜੀ ਨੇ। ਕ੍ਰਿਸ਼ਨ ਮਹਾਰਾਜ ਟੋਕਰੀ 'ਚ ਪਾ ਲਏ, ਟੋਕਰੀ 'ਚ ਪਾ ਕੇ ਕ੍ਰਿਸ਼ਨ ਨੂੰ ਲੈ ਲਿਜਾ ਰਹੇ ਨੇ। ਉਧਰ ਜਮਨਾ ਠਾਠਾਂ ਮਾਰਦੀ ਹੋਈ ਤੇ ਜਮਨਾ ਗਲ ਗਲ ਚੜ ਕੇ ਆਉਂਦੀ ਹੈ। ਔਰ ਜਮਨਾ ਦਾ ਵਾਅਦਾ ਸੀ ਕਿ ਮੇਰੇ ਪਾਪਾਂ ਦਾ ਨਾਸ਼ ਕੌਣ ਕਰੇਗਾ, ਕੀ ਹੈ। ਔਰ ਇਸ ਪ੍ਰਕਾਰ ਤੇਰੇ ਪਾਪਾਂ ਦਾ ਨਾਸ਼ ਉਦੋਂ ਹੋਵੇਗਾ ਜਦ ਅਵਤਾਰ ਔਰ ਮੈਂ ਲਊਂਗਾ, ਫੇਰ ਚਰਨਾਂ ਦੇ ਵਿੱਚ ਤੂੰ ਛੂਹੇਂਗੀ। ਔਰ ਇਸ ਪ੍ਰਕਾਰ ਚਰਨਾਂ ਨੂੰ ਛੂਹ ਰਹੀ ਹੈ ਜਮਨਾ ਕ੍ਰਿਸ਼ਨ ਦੇ ਨੂੰ। ਤੋ ਵਸੂਦੇਵ ਜੀ ਟੋਕਰੀ ਦੇ ਵਿੱਚ ਪਾ ਕੇ ਕ੍ਰਿਸ਼ਨ ਨੂੰ ਪਹਿਲਾਂ ਉੱਚਾ ਕਰਦੇ ਨੇ, ਸਿਰ ਤੇ ਰੱਖਦੇ ਨੇ, ਪਰ ਔਰ ਜਿਹੜੇ ਜਮਨਾ ਹੈ, ਉਹ ਉੱਪਰ ਉੱਪਰ ਚੜੀ ਆਉਂਦੀ ਹੈ। ਵਸੂਦੇਵ ਜੀ ਨੇ ਸੋਚਿਆ ਕਿਤੇ ਬੱਚਾ ਡੁੱਬ ਨਾ ਜਾਵੇ। ਆਪਣੇ ਬੱਚੇ ਦਾ ਪਿਆਰ ਮਾਂ ਪਿਓ ਦੇ ਮਨ ਵਿੱਚ ਕਿਤਨਾ ਹੁੰਦਾ ਹੈ, ਪਰ ਉਹ ਪਰਮੇਸ਼ਰ ਕਰਤਾ ਔਰ ਉਹ ਆਪਣੇ ਔਰ ਇਸ ਬਾਲ ਰੂਪ ਨੂੰ ਕਿਵੇਂ ਡੁੱਬਣ ਦਿੰਦਾ ਹੈ, ਜਿਹੜਾ ਨੌ ਮਹੀਨੇ ਮਾਤਾ ਦੇ ਪੇਟ ਵਿੱਚ ਪਤਾ ਨਹੀਂ ਕਿੱਥੋਂ ਦੀ ਹਵਾ ਲੱਗਦੀ ਹੈ, ਪਤਾ ਨਹੀਂ ਕਿੱਥੋਂ ਦੀ ਚਾਨਣ ਮਿਲਦਾ ਹੈ, ਪਤਾ ਨਹੀਂ ਕਿੱਥੋਂ ਦੀ ਖੁਰਾਕ ਪਹੁੰਚਦੀ ਹੈ ਔਰ ਕਿਵੇਂ ਸਾਹ ਚੱਲਦੇ ਆ ਨੌ ਮਹੀਨੇ, ਉਹ ਪਰਮੇਸ਼ਰ ਉਹਦੀ ਪੇਟ ਵਿੱਚ ਵੀ ਰੱਖਿਆ ਕਰਦਾ ਹੈ। ਸੋ ਵਾਰ ਤਾਂ ਆਪਾਂ ਕਰਦੇ ਹਾਂ, ਬਾਹਰ ਆਪਾਂ ਨੂੰ ਵਹਿਮ ਹੋ ਜਾਂਦਾ ਹੈ, ਪਰ ਜੋ ਕਰਤਾ ਪੁਰਖ ਹੈ, ਜਿਹੜਾ ਪੇਟ 'ਚ ਰਾਖੀ ਕਰਦਾ ਹੈ, ਉਹ ਬਾਹਰ ਵੀ ਰਾਖੀ ਕਰਦਾ ਹੈ। ਇਸ ਲਈ ਤੋ ਦੀਨ ਬੰਧੂ ਦੀਨਾਨਾਥ ਦਇਆਲੂ ਕਿਰਪਾਲੂ ਔਰ ਨੇ ਕੀ ਕੀਤਾ, ਜਮਨਾ ਚੜ ਚੜ ਆ ਗਈ। ਤੋ ਵਸੂਦੇਵ ਜੀ ਨੇ ਸ੍ਰੀ ਕ੍ਰਿਸ਼ਨ ਭਗਵਾਨ ਟੋਕਰੀ 'ਚ ਪਾਏ ਹੋਏ ਆਪਣੇ ਸਿਰ ਦੇ ਉੱਤੇ ਰੱਖ ਲਏ ਨੇ। ਤੋ ਜਮਨਾ ਦੇਖ ਰਹੀ ਹੈ, ਜਮਨਾ ਸੋਚ ਰਹੀ ਹੈ, ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ। ਗੁਰਬਾਣੀ 'ਚ ਲਿਖਿਆ ਹੈ, ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ।
ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ,
ਸੰਤਾਂ ਦੀ ਧੂੜੀ ਤਾਈਂ, ਸੰਤਾਂ ਦੀ ਧੂੜੀ ਤਾਈਂ,
ਸੰਤਾਂ ਦੀ ਧੂੜੀ ਤਾਈਂ, ਸੰਤਾਂ ਦੀ ਧੂੜੀ ਤਾਈਂ।
ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਵੀ ਲੋਚਦੇ ਸੰਤਾਂ ਦੀ।
ਮੈਂ ਜੱਫ 'ਚ ਖੜ ਜੂ, ਕਾਕਾ ਹੈਗਾ ਛੋਟੇ ਵਾਲਾ, ਕਾਕਾ ਛੋਟੇ ਵਾਲਾ ਰੇਡਾਂ ਪਾ ਦੂ, ਠੀਕ ਆ।
ਪ੍ਰਭੂ ਜੀ ਸੰਤ ਦੇ ਬਾਰੰਬਾਰ ਗੁਰੂ ਅਰਜਨ ਦੇਵ ਜੀ ਇਹ ਗੱਲ ਕਹਿ ਰਹੇ ਨੇ, ਸੋ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹੋ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ।
ਜੋਤ ਆ, ਜੋਤ ਮੇਰੇ ਨਾਲ ਘੇਰੇ 'ਚ ਖੜ ਜੂ, ਛੋਟੇ ਵਾਲਾ ਕਾਕਾ ਮੰਗਦੇ ਚੱਲ ਇੱਕ ਘੇਰੇ ਵਾਲਾ ਸਾਹਮਣਾ ਨਾਲ ਹਨਾ।
ਆਖੋ ਸਤਨਾਮ ਸ੍ਰੀ ਵਾਹਿਗੁਰੂ। ਫੇਰ ਮਹਾਂਪੁਰਸ਼ਾਂ ਨੇ ਤਾਂ ਧੂੜੀ ਤਾਈਂ
ਲੋਚਦੇ ਸੰਤਾਂ ਦੀ ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਲਾਈ।
ਇਸ ਪ੍ਰਕਾਰ ਜਮਨਾ ਨੇ ਕ੍ਰਿਸ਼ਨ ਦੇ ਚਰਨ ਛੂਤੇ ਔਰ ਜਮਨਾ ਥੱਲੇ ਉਤਰ ਗਈ। ਜਾ ਕਰਕੇ ਕ੍ਰਿਸ਼ਨ ਮਹਾਰਾਜ ਨੂੰ ਨੰਦ ਦੇ ਘਰ ਮਾਤਾ ਜਸ਼ੋਦਾ ਦੇ ਨਾਲ ਪਾ ਦਿੱਤਾ। ਮਾਤਾ ਜਸ਼ੋਦਾ ਦੇ ਵਿੱਚ ਔਰ ਬੜੀ ਨੰਦ ਦੇ ਘਰੇ ਵਧਾਈਆਂ ਮਿਲਦੀਆਂ। ਜਿੱਥੇ ਕ੍ਰਿਸ਼ਨ ਦਾ ਜਨਮ ਹੋਇਆ ਮਥੁਰਾ ਦੇ ਵਿੱਚ, ਉੱਥੇ ਸੋਗ ਪੈ ਗਿਆ। ਕਿਉਂ ਪੈ ਗਿਆ? ਕਿ ਜੇ ਕੰਸ ਨੂੰ ਪਤਾ ਲੱਗ ਗਿਆ ਤਾਂ ਕੰਸ ਕ੍ਰਿਸ਼ਨ ਨੂੰ ਮਾਰ ਨਾ ਦੇਵੇ। ਔਰ ਇਸ ਪ੍ਰਕਾਰ ਪਰ ਉਸ ਕਰਤੇ ਪੁਰਖ ਦੇ ਅਵਤਾਰ ਨੂੰ ਕੌਣ ਮਾਰੇ ਹੁਣ? ਔਰ ਕੰਨਿਆ ਨੂੰ ਉੱਥੇ ਲਿਆ ਕੇ ਪਾਤਾ। ਭਗਵਾਨ ਜਾ ਕਰਕੇ ਉੱਥੇ ਬੈਠ ਗਏ ਤੋ ਕੰਨਿਆ ਜਾ ਕਰਕੇ ਮਾਤਾ ਦੇਵਕੀ ਦੇ ਔਰ ਗੋਦ ਵਿੱਚ ਪਾ ਦਿੱਤੀ। ਲਿਖਿਆ ਹੈ ਭਾਦੋਂ ਬਦੀ ਅੱਠੋਂ ਦਿਨ ਬੁੱਧਵਾਰ ਸੀ, ਲਿਆ ਭਗਵਾਨ ਨੇ ਅਵਤਾਰ ਧਾਰ ਸੀ। ਕਰਕੇ ਪਹਿਲ ਦੇ ਅਵਤਾਰ ਧਾਰਿਆ, ਚੱਕ ਵਸੂਦੇਵ ਗੋਕੁਲ ਪਧਾਰਿਆ। ਕੰਨਿਆ ਨੂੰ ਚੁੱਕ ਪਾਤੇ ਨੇ ਮਹਾਰਾਜ ਜੀ ਭਾਦੋਂ ਬਦੀ ਅੱਠੋਂ ਦਿਨ ਬੁੱਧਵਾਰ ਜੀ। ਉਸੇ ਪੈੜੀ ਮੁੜ ਵਸੂਦੇਵ ਆਉਂਦਾ, ਵੱਟੇ ਲੱਠ ਕੇ ਦੇ ਲੱਠ ਕੀ ਲਿਆਉਂਦਾ। ਹੋ ਗਏ ਨਿਚਿੱਤ ਦੋਵੇਂ ਪਤੀ ਨਾਰ ਜੀ, ਭਾਦੋਂ ਬਦੀ ਅੱਠੋਂ ਦਿਨ ਬੁੱਧਵਾਰ ਜੀ। ਔਰ ਇਸ ਪ੍ਰਕਾਰ ਮਹਾਂਪੁਰਸ਼ ਕਹਿੰਦੇ ਨੇ ਵੀਰ ਕਿਰਾ ਇੰਦਾ ਗਰਭ ਹਰਿਆ, ਚੱਕ ਉਂਗਲੀ ਤੇ ਪਰਬਤ ਧਰਿਆ। ਸੋ ਇਸ ਪ੍ਰਕਾਰ ਮਹਾਂਪੁਰਸ਼ਾਂ ਨੇ ਵਰਣਨ ਕਰਕੇ ਗ੍ਰੰਥਾਂ ਦੇ ਲੇਖ ਮੁਤਾਬਕ ਦੱਸਿਆ ਹੈ। ਸੋ ਆ ਕਰਕੇ ਜਦੋਂ ਮਾਤਾ ਦੇਵਕੀ ਦੇ ਕੋਲੋਂ ਸ੍ਰੀ ਉਹ ਕੰਨਿਆ ਰੋਈ, ਪਹਿਰੇਦਾਰ ਜਾਗ ਕੇ ਸੁੱਤੇ ਹੋਏ ਪਹਿਰੇਦਾਰਾਂ ਨੇ ਉਹ ਰਾਜਾ ਕੰਸ ਨੂੰ ਦੱਸਿਆ। ਕੰਨਿਆ ਗੋਦੀ ਚ ਲਈ, ਕੰਨਿਆ ਨੂੰ ਗੋਦੀ ਚ ਲੈ ਕੇ ਦੇਖਿਆ, ਇਹ ਕੰਨਿਆ ਤਾਂ ਸ਼ਾਇਦ ਮੈਨੂੰ ਨਾ ਮਾਰੇ। ਨਾਰਦ ਮੁਨੀ ਜੀ ਫੇਰ ਆ ਗਏ, ਔਰ ਰਾਜਾ ਤੇਰੀ ਮੱਤ ਖਰਾਬ ਹੈ, ਜਦ ਇਹ ਕੰਨਿਆ ਵਿਆਹੀ ਗਈ ਫਿਰ ਇਹਦੇ ਪੇਟੋਂ ਜਿਹੜਾ ਜੰਮੂਗਾ ਉਹ ਤੈਨੂੰ ਮਾਰ ਦੂੰਗਾ। ਬੋਲੋ ਕ੍ਰਿਸ਼ਨ ਮਹਾਰਾਜ।
ਕੀ ਜੈ।
ਕਦੋਂ ਵਿਆਹ ਹੋਇਆ, ਕਦੋਂ ਔਰ ਪਾਲੀ, ਕਦੋਂ ਬੱਚਾ ਹੋਇਆ, ਪਹਿਲਾਂ ਹੀ ਇਸ ਪ੍ਰਕਾਰ ਦੀ ਸਲਾਹ ਦੇ ਦਿੱਤੀ, ਸਲਾਹ ਦਿੱਤੀ ਔਰ ਰਾਜਾ ਕੰਸ ਨੂੰ ਸਲਾਹ ਮਿਲੀ। ਪਰ ਉਧਰ ਸਲਾਹ ਤਾਂ ਮਿਲੀ ਸੀ ਵੀ ਰਾਜਾ ਕੰਸ ਵੱਡੇ ਵੱਡੇ ਪਾਪ ਕਰਦਾ, ਜਲਦੀ ਮਾਰਿਆ ਜਾਵੇ।
ਪਰ ਇੱਕ ਪਾਸੇ ਕਵੀ ਸੋਚਦੇ ਨੇ ਕਿ ਨਾਰਦ ਮੁਨੀ ਨੇ ਕੰਨਿਆ ਵਾਸਤੇ ਕਿਉਂ ਕਿਹਾ, ਪਰ ਨਹੀਂ, ਉਹ ਰਾਜੇ ਨੂੰ ਖਤਮ ਕਰਵਾਉਣਾ ਸੀ, ਉਹਦਾ ਪਾਪ ਸੀ, ਉਹ ਬੜੀ ਕੋਈ ਵਿਧੀ ਬਣੀ ਹੋਈ ਸੀ। ਇਸ ਵਿਧੀ ਨੂੰ ਮੁੱਖ ਰੱਖਦਿਆਂ ਹੋਇਆਂ ਤਾਂ ਰਾਜਾ ਕੰਸ ਨੇ ਦੇਖਿਆ, ਜੈ ਕੰਨਿਆ ਮੈਂ ਰੱਖਦਾ ਨਹੀਂ ਹਾਂ, ਇਸ ਲਈ ਕੰਨਿਆ ਨੂੰ ਚੁੱਕਿਆ, ਚੁੱਕ ਕੇ ਇੱਕ ਪੱਥਰ ਦੀ ਸ਼ਿਲਾ ਤੇ ਮਾਰਿਆ, ਤਾਂ ਮਾਰਿਆ ਪੱਥਰ ਦੀ ਸ਼ਿਲਾ ਤੇ, ਵਹਿ ਕੰਨਿਆ ਪਟਕਾ ਕੇ ਜਦ ਮਰੀ, ਉਹ ਬਿਜਲੀ ਬਣੀ, ਅਸਮਾਨ ਨੂੰ ਚਲੀ ਗਈ। ਗੜ ਗੜ ਕਰਦੀ ਹੋਈ, ਹੇ ਰਾਜਾ, ਹੇ ਪਾਪੀ, ਤੈਂ ਬੜਾ ਜ਼ੁਲਮ ਕੀਤਾ। ਔਰ ਨਾਲ ਦੀ ਨਾਲ, ਐ ਪਾਪੀਆ, ਤੂੰ ਮੈਨੂੰ ਕਿਉਂ ਮਾਰ ਦਿੱਤਾ ਹੈ? ਤੇਰੇ ਮਾਰਨ ਵਾਲਾ ਤਾਂ ਮਥੁਰਾ ਦੇ ਵਿੱਚੋਂ ਅਵਤਾਰ ਹੋ ਕੇ ਗੋਕੁਲ ਦੇ ਵਿੱਚ ਪਲਣ ਲੱਗ ਗਿਆ। ਜਾਓ, ਤੈਨੂੰ ਗਿਆਰਾਂ ਸਾਲ ਦੀ ਉਮਰ ਵਿੱਚ ਤੈਨੂੰ ਮਾਰ ਦੇਵੇਗਾ। ਕੰਨਿਆ ਦੀ ਆਕਾਸ਼ ਬਾਣੀ ਹੋਈ। ਸੰਤ ਕਾ ਬੋਲਿਆ ਬਿਰਥਾ ਨਾ ਜਾਏ, ਸਾਧੂ ਬੋਲੇ ਸਹਿ। ਸੰਤਾਂ ਦਾ ਬੋਲਿਆ ਔਰ ਵਹਿ ਸੰਤ ਰੂਪ ਕੰਨਿਆ ਆਕਾਸ਼ ਬਾਣੀ ਦੇ ਕੇ ਚਲੀ ਗਈ। ਰਾਜਾ ਕੰਸ ਨੂੰ ਬੜਾ ਦੁੱਖ ਆਇਆ। ਦੇਵਕੀ ਦੇ ਛੇ ਪੁੱਤਰ ਵੀ ਮਾਰੇ ਔਰ ਫਿਰ ਵੀ ਮੈਨੂੰ ਔਰ ਮੇਰੀ ਮੌਤ ਦਾ ਕਾਰਨ ਬਣ ਗਿਆ। ਹੁਣ ਮੈਂ ਕਿੱਧਰ ਜਾਵਾਂ, ਹੁਣ ਮੈਂ ਕੀ ਕਰਾਂ? ਫੇਰ ਨਾਰਦ ਮੁਨੀ ਨੇ ਇੱਕ ਉਪਾਅ ਦੱਸਿਆ, ਹੇ ਰਾਜਾ, ਹੁਣ ਤੂੰ ਐਂ ਕਰ, ਜਿੰਨੇ ਮਥੁਰਾ ਦੇ ਗੋਕੁਲ ਦੇ ਵਿੱਚ ਬੱਚੇ ਨੇ ਉਹ ਸਾਰੇ ਹੀ ਮੈਂ ਮਾਰ ਦੇ। ਜਿਹੜੇ ਗੋਕੁਲ ਚ ਇਹਦੇ ਟਾਈਮ ਤੇ ਬੱਚੇ ਹੋਏ ਹੋਣਗੇ ਸਾਰੇ ਮਾਰ ਦੇ, ਉਹਨਾਂ ਦੇ ਵਿੱਚ ਕ੍ਰਿਸ਼ਨ ਭਗਵਾਨ ਆ ਜਾਊਗਾ, ਉਹ ਵੀ ਮਾਰਿਆ ਜਾਊਗਾ। ਰਾਜਾ ਕੰਸ ਨੇ ਔਰ ਪਹਿਲਾਂ ਸਕਟਾਸੁਰ, ਬਿਕਟਾਸੁਰ, ਅਨੇਕ ਪ੍ਰਕਾਰ ਦੇ ਰਾਖਸ਼ ਭੇਜ ਦਿੱਤੇ ਸਰਬ ਕ੍ਰਿਸ਼ਨ ਨੇ ਔਰ ਉਹਨਾਂ ਨੂੰ ਆਪਣੀ ਕਲਾ ਧਾਰ ਜਗ ਤੇ ਆਇਓ। ਕ੍ਰਿਸ਼ਨ ਮਹਾਰਾਜ ਜੀ ਨੇ ਉਹ ਸਾਰੇ ਹੀ ਮਾਰ ਦਿੱਤੇ। ਫਿਰ ਪੂਤਨਾ ਚਲੀ ਗਈ, ਦੁੱਧੀਆਂ ਨੂੰ ਜ਼ਹਿਰ ਲਾ ਕੇ ਪੂਤਨਾ ਮਾਂ ਬਣ ਕੇ ਦੁੱਧੀਆਂ ਚੋਂ ਔਰ ਰਾਜਾ ਕ੍ਰਿਸ਼ਨ ਭਗਵਾਨ ਨੂੰ ਦੁੱਧ ਚੁੰਘਾਉਣ ਲੱਗੀ ਤਾਂ ਕ੍ਰਿਸ਼ਨ ਨੇ ਦੁੱਧੀ ਦੱਬੀ ਵੀ ਜ਼ਹਿਰ ਲੱਗੀ ਹੋਈ ਹੈ। ਭਗਵਾਨ ਨੇ ਪੂਤਨਾ ਨੂੰ ਮਾਰ ਦਿੱਤਾ। ਉੱਥੇ ਵੀ ਬੜਾ ਵਿਸ਼ਾਲ ਰੂਪ ਬਣਾ ਕੇ ਪੂਤਨਾ ਡਿੱਗੀ, ਹਨੇਰੀ ਮੀਂਹ ਆਇਆ, ਖੜਕਾ ਹੋਇਆ। ਮਾਤਾ ਜਸ਼ੋਦਾ ਭੱਜੀ ਆਈ, ਮੇਰਾ ਲਾਲ, ਮੇਰਾ ਲਾਲ ਕਿਹਨੇ ਮਾਰਿਆ? ਔਰ ਆ ਕਰਕੇ ਕ੍ਰਿਸ਼ਨ ਉਹਦੀ ਛਾਤੀ ਤੇ ਬੈਠ ਕੇ ਖੇਡ ਰਹੇ ਨੇ। ਇਸ ਪ੍ਰਕਾਰ ਕ੍ਰਿਸ਼ਨ ਦੀ ਪਹਿਲੀ ਲੀਲਾ। ਦੂਜੀ ਲੀਲਾ, ਜਮਨਾ ਦੇ ਵਿੱਚ ਬੱਚਿਆਂ ਨਾਲ ਗੇਂਦ ਖੇਡੀ। ਗੇਂਦ ਜਿਹੜਾ ਜਮਨਾ ਜਾਊਗਾ ਉਹੀ ਚੱਕ ਕੇ ਲਿਆਊਗਾ। ਪਹਿਲਾ ਟੱਲਾ ਵੱਜਿਆ, ਕ੍ਰਿਸ਼ਨ ਦੀ ਵਾਰੀ ਆ ਗਈ। ਕ੍ਰਿਸ਼ਨ ਜੀ ਜਮਨਾ ਵਿੱਚ ਚਲੇ ਗਏ। ਜਮਨਾ ਦੇ ਵਿੱਚ ਨਾ ਬਾਹਰ ਨਾ ਨਿਕਲੇ। ਸਾਰੇ ਬੱਚਿਆਂ ਨੇ ਰੌਲਾ ਪਾਤਾ ਕਿ ਕ੍ਰਿਸ਼ਨ ਜਮਨਾ ਮੇਂ ਡੁੱਬ ਗਏ। ਇਸ ਲਈ ਉੱਥੇ ਇੱਕ ਕਾਲੀ ਨਾਗ ਰਹਿੰਦਾ ਸੀ। ਉਹ ਕਾਲੀ ਨਾਗ ਨੂੰ ਕ੍ਰਿਸ਼ਨ ਮਹਾਰਾਜ ਜੀ ਨੇ ਬੰਦੀ ਬਣਾਇਆ, ਉਹਦੇ ਫਣਾਂ ਦੇ ਉੱਤੇ ਨਾਚ ਕਰਨ ਲੱਗੇ ਔਰ ਉਹ ਕਾਲੀ ਨਾਗ ਤੜਫਿਆ, ਰੋਇਆ, ਹੇ ਪ੍ਰਭੂ ਤੂੰ। ਉਹ ਕਹਿਣ ਲੱਗੇ, ਭਗਵਾਨ ਤੂੰ ਜਮਨਾ ਨੂੰ ਦੂਸ਼ਿਤ ਕਰ ਦਿੱਤਾ, ਤੂੰ ਜਮਨਾ ਜ਼ਹਿਰੀਲੀ ਬਣਾ ਦਿੱਤੀ, ਇਸ ਲਈ ਮੈਂ ਤੈਨੂੰ ਮਾਰਦਾ ਹਾਂ। ਨਾਗਣੀਆਂ ਹੱਥ ਬੰਨਣ ਲੱਗੀਆਂ, ਹੇ ਕੇਸ਼ਵ, ਹੇ ਮਾਧਵ, ਤੂੰ ਮੇਰੇ ਸਾਡੇ ਪਤੀ ਨੂੰ ਨਾ ਮਾਰ, ਐਦੂ ਤਾਂ ਸਾਨੂੰ ਬਖਸ਼ ਲੈ, ਸਾਡੀ ਜਾਨ ਲੈ ਲੈ। ਕ੍ਰਿਸ਼ਨ ਮਹਾਰਾਜ ਜੀ ਕਹਿਣ ਲੱਗੇ, ਚੰਗਾ ਤੂੰ ਰਮਨੀਕ ਮੁਲਕ ਵਿੱਚ ਚਲਿਆ ਜਾ, ਥੱਲੇ ਪਤਾਲ ਮੇਂ ਵਗ ਜਾ, ਹੇ ਸ਼ੇਸ਼ਨਾਗ ਮੈਂ ਤੈਨੂੰ ਨਹੀਂ ਮਾਰਦਾ। ਨਾਗ ਕਹਿਣ ਲੱਗਿਆ ਕਿ ਮਹਾਰਾਜ ਕਾਲੀਆ ਨਾਗ, ਮੈਂ ਜਦੋਂ ਜਾਊਂਗਾ ਉੱਥੇ ਮੈਨੂੰ ਗਰੜ ਮਾਰੂਗਾ। ਭਗਵਾਨ ਕਹਿਣ ਲੱਗੇ, ਤੇਰੇ ਸਿਰ ਦੇ ਉੱਤੇ ਮੇਰੇ ਚਰਨਾਂ ਦਾ ਚਿੰਨ੍ਹ ਹੈ, ਜਿਹੜਾ ਮੇਰੇ ਮੇਰੀ ਪੈੜ ਹੈ, ਇਸ ਲਈ ਤੈਨੂੰ ਪੈੜ ਦੇਖ ਕੇ ਗਰੜ ਨਹੀਂ ਮਾਰਦਾ। ਕਿਉਂਕਿ ਲਿਖਿਆ ਹੈ ਗੁਰਬਾਣੀ ਅੰਦਰ, ਤਰਸ ਪਿਆ ਮੈਂ ਰਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਇਸ ਲਈ ਮਹਾਂਪੁਰਸ਼ਾਂ ਦਾ ਜਿਹਨੇ ਤੇਰਾ ਕੀਤਾ ਜਤ ਨਹੀਂ, ਮੈਨੂੰ ਜੋਗ ਕੀ ਤੋਈ, ਮੈਂ ਨਿਰਗੁਣ ਹਾਰੇ ਕੋ ਗੁਣ ਨਹੀਂ, ਆਪੇ ਤਰਸ ਪਏ। ਇਸ ਲਈ ਤਰਸਵਾਨ ਪਰਮਾਤਮਾ ਦਿਆਲੂ ਕਿਰਪਾਲੂ ਉਹ ਤੇ ਆਪੇ ਹੋ ਜਾਂਦਾ ਹੈ ਕਿ ਉਹ ਚੱਲ ਕੇ ਗੁਰਾਂ ਦੀ ਸ਼ਰਨ ਵਿੱਚ ਆ ਜਾਂਦਾ ਹੈ। ਪ੍ਰਭੂ ਪ੍ਰੇਮੀਓ, ਭਗਵਾਨ ਨੇ ਬੜੀਆਂ ਲੀਲਾ ਕੀਤੀਆਂ। ਭਗਵਾਨ ਵੱਡੇ ਹੋਏ, ਬੱਚਿਆਂ ਨਾਲ ਖੇਡੇ, ਮਿੱਟੀ ਖਾਧੀ, ਮਿੱਟੀ ਖਾਧੀ, ਮਾਤਾ ਨੇ ਮਾਰਿਆ। ਅੱਜ ਵੀ ਬੱਚੇ ਬੜੇ ਮਿੱਟੀ ਵਿੱਚ ਲਿਟਦੇ ਨੇ। ਮਾਤਾ ਪੁੱਛਦੀ ਹੈ, ਤੂੰ ਮਿੱਟੀ ਖਾਧੀ ਹੈ, ਮੂੰਹ ਬੰਦ ਕਰ ਲਿਆ। ਮਾਂ ਛਟੀ ਨਾਲ ਬੱਚੇ ਨੂੰ ਮਾਰਦੀ ਹੈ ਔਰ ਮਾਰਦੀ ਹੈ। ਮਾਤਾ ਪੁੱਛਦੀ ਹੈ, ਛਟੀ ਮਾਰ ਕੇ ਜਸੋਦਾ ਪੁੱਛਿਆ ਤੇ ਮਿੱਟੀ ਖਾਣ ਕਿੱਥੋਂ ਸਿੱਖਿਆ? ਛਟੀ ਮਾਰ ਕੇ ਜਸੋਦਾ ਪੁੱਛਿਆ, ਮਿੱਟੀ ਖਾਣ ਕਿੱਥੋਂ ਸਿੱਖਿਆ?
ਛਟੀ ਮਾਰ ਕੇ ਜਸੋਦਾ ਪੁੱਛਿਆ, ਖਾਣ ਕਿੱਥੋਂ ਸਿੱਖਿਆ?
ਤੂੰ ਮਿੱਟੀ
ਛਟੀ ਮਾਰ ਕੇ ਜਸੋਦਾ ਪੁੱਛਿਆ, ਤੂੰ ਮਿੱਟੀ ਖਾਣ ਕਿੱਥੋਂ ਸਿੱਖਿਆ?
ਮੁਖ ਕੱਢ ਬ੍ਰਹਮੰਡ ਦਿਖਾਇਆ, ਮੁਖ ਕੱਢ ਬ੍ਰਹਮੰਡ ਦਿਖਾਇਆ,
ਮੁਖ ਅੱਡ ਬ੍ਰਹਮੰਡ ਦਿਖਾਇਆ, ਮੁਖ ਅੱਡ ਬ੍ਰਹਮੰਡ ਦਿਖਾਇਆ।
ਪ੍ਰਭੂ ਕਹਿਣ ਲੱਗੇ, ਥੋੜਾ ਜਿਹਾ ਮੈਂ ਰੇਤਾ ਖਾਇਆ, ਥੋੜਾ ਜਿਹਾ ਮੈਂ ਰੇਤਾ ਖਾਇਆ,
ਥੋੜਾ ਜਿਹਾ ਮੈਂ ਰੇਤਾ ਖਾਇਆ, ਥੋੜਾ ਜਿਹਾ ਮੈਂ ਰੇਤਾ ਖਾਇਆ।
ਐਵੇਂ ਝੂਠ ਬੋਲਣ ਕਿੱਥੋਂ ਸਿੱਖਿਆ? ਤੂੰ ਝੂਠ ਬੋਲਣ ਕਿੱਥੋਂ ਸਿੱਖਿਆ, ਝੂਠ ਬੋਲਣ ਕਿੱਥੋਂ ਸਿੱਖਿਆ, ਤੂੰ ਝੂਠ
ਬੋਲਣ ਕਿੱਥੋਂ ਸਿੱਖਿਆ?
ਛੱਟੀ ਮਾਰ ਕੇ ਜਸੋਦਾ ਪੁੱਛਿਆ, ਛੱਟੀ ਮਾਰ ਕੇ ਜਸੋਦਾ ਪੁੱਛਿਆ, ਤੂੰ ਮਿੱਟੀ ਖਾਣ ਕਿੱਥੋਂ ਸਿੱਖਿਆ, ਤੂੰ ਮਿੱਟੀ ਖਾਣ ਕਿੱਥੋਂ ਸਿੱਖਿਆ,
ਖਾਣ ਕਿੱਥੋਂ ਸਿੱਖਿਆ? ਮਿੱਟੀ ਖਾਣ ਕਿੱਥੋਂ ਸਿੱਖਿਆ?
ਛੱਟੀ ਮਾਰ ਕੇ ਜਸੋਦਾ ਪੁੱਛ, ਤੂੰ ਮਿੱਟੀ ਖਾਣ ਕਿੱਥੋਂ ਸਿੱਖਿਆ।
ਕਿੱਥੋਂ ਸਿੱਖਿਆ? ਖਾਣ ਕਿੱਥੋਂ ਸਿੱਖਿਆ?
ਮਾਤਾ ਨੇ ਛੋਟੀ ਛੱਟੀ ਮਾਰੀ, ਦਸ ਵੇ ਤੂੰ ਮਿੱਟੀ ਖਾਣਾ, ਰੋਜ਼ ਮੁੱਕਰ ਜਾਣਾ, ਤੇਰਾ ਮੂੰਹ ਲਿਪੜਿਆ ਪਿਆ। ਮਾਂ ਕਹਿਣ ਲੱਗਿਆ, ਮਾਂ ਕਿਉਂ ਇੱਕ ਦਿਨ ਪੂੰਝਣੋਂ ਭੁੱਲ ਗਿਆ, ਗਵਾਲਿਆਂ ਬਾਲਿਆਂ ਨੇ ਮੇਰੇ ਮਿੱਟੀ ਮੂੰਹ 'ਚ ਪਾਈ ਆ ਧੱਕੇ ਨਾਲ, ਮੈਂ ਨਹੀਂ ਖਾਧੀ। ਕਹਿੰਦੇ ਮੂੰਹ ਟੱਡ। ਜਦੋਂ ਮੂੰਹ ਟੱਡਿਆ ਤਰਲੋਕੀ ਅੰਦਰੋਂ ਭਗਵਾਨ ਨੇ ਮਾਤਾ ਨੂੰ ਦਿਖਾ ਦਿੱਤੀ। ਬੋਲੋ ਕ੍ਰਿਸ਼ਨ ਮਹਾਰਾਜ
ਕੀ ਜੈ।
ਕਥਾ ਬੜੀ ਲੰਬੀ ਹੈ। ਜਾ ਕਰਕੇ ਕ੍ਰਿਸ਼ਨ ਮਹਾਰਾਜ ਐਸੇ ਤਰ੍ਹਾਂ ਹੀ ਲੀਲਾ ਕਰਦੇ ਕਰਦੇ ਵੱਡੇ ਹੋਏ, ਗਿਆਰਾਂ ਸਾਲ ਦੇ ਹੋ ਗਏ। ਉਧਰ ਰਾਜਾ ਕੰਸ ਨੇ ਇੱਕ ਸਮਾਗਮ ਰਚਤਾ, ਮੇਲਾ ਰਚ ਲਿਆ, ਵੱਡਾ ਜੱਗ ਰਚਤਾ। ਇਸ ਮੇਲੇ ਵਿੱਚ ਰਾਜੇ ਮਹਾਰਾਜੇ ਬੜੇ ਬੜੇ ਬੁਲਾਏ ਗਏ। ਅਕਰੂਰ ਨੂੰ ਭੇਜਿਆ ਚਾਚਾ ਜੀ, ਕ੍ਰਿਸ਼ਨ ਨੂੰ ਲਿਆ, ਬਲਦੇਵ ਨੂੰ ਲਿਆ, ਇਹਨਾਂ ਦੋਨਾਂ ਬੱਚਿਆਂ ਨੂੰ ਇੱਥੇ ਆਏ ਨੂੰ ਮਾਰ ਦਿਆਂਗੇ। ਲੈ ਕੇ ਅਕਰੂਰ ਔਰ ਕ੍ਰਿਸ਼ਨ ਮਹਾਰਾਜ ਨੂੰ ਬਲਦੇਵ ਜੀ ਨੂੰ ਚਲੇ ਗਏ। ਔਰ ਪਤਾ ਲੱਗਿਆ ਕਿ ਰਾਜੇ ਕੰਸ ਦਾ ਇੱਕ ਬਹੁਤ ਬੜਾ ਮੇਲਾ ਹੈ। ਉੱਥੇ ਇੱਕ ਬਹੁਤ ਵੱਡਾ ਧੁੰਸ਼ ਰੱਖਿਆ ਹੋਇਆ ਸੀ ਸ਼ਿਵ ਜੀ ਮਹਾਰਾਜ ਦਾ, ਜੋ ਕਹਿੰਦੇ ਧੁੰਸ਼ ਨੂੰ ਤੋੜ ਦੂਗਾ ਤੇਰੇ ਰਾਜ ਦੇ ਅੰਦਰ, ਉਹ ਵੀ ਸੀਗਾ ਵੀ ਉਹੀ ਰਾਜਾ ਕੰਸ ਨੂੰ ਮਾਰ ਦੂਗਾ। ਆਖਰਕਾਰ ਵਹਿ ਧੁਨਸ਼ ਔਰ ਸ੍ਰੀ ਕ੍ਰਿਸ਼ਨ ਜੀ ਨੇ ਉਹ ਤੋੜ ਦਿੱਤਾ। ਉਧਰ ਔਰ ਛੋਟੇ ਵੱਡੇ ਕੱਪੜੇ ਚੱਕ ਕੇ ਸੁੱਕਣੇ ਪਾਏ ਹੋਏ ਔਰ ਗਵਾਲਿਆਂ ਬਾਲਿਆਂ ਨੇ ਪਹਿਨ ਲਏ। ਉਧਰ ਦਰਜੀ ਆਇਆ, ਮਹਾਰਾਜ ਇਹ ਵਿੰਗੇ ਟੇਢੇ ਕੱਪੜੇ ਐ, ਇਹ ਸੋਹਣੇ ਨਹੀਂ ਲੱਗਣੇ, ਲਿਆਓ ਮੈਂ ਸਿੱਧੇ ਕਰ ਦਿਆਂ। ਦਰਜੀ ਨੇ ਕੱਪੜੇ ਸਿੱਧੇ ਕਰਤੇ। ਭਗਵਾਨ ਪ੍ਰਸੰਨ ਹੋਏ, ਕਹਿਣ ਲੱਗੇ ਮੰਗ ਕੀ ਮੰਗਦਾ? ਕਹਿੰਦਾ ਮੈਨੂੰ ਕੋਈ ਲੋੜ ਨਹੀਂ, ਮੈਨੂੰ ਤੇਰੇ ਦਰਸ਼ਨਾਂ ਦੀ ਇੱਛਾ ਹੈ। ਔਰ ਕਿੰਨੀ ਕੁ? ਭਗਵਾਨ ਸੱਤਰ ਵਾਰੀ ਤੇਰੇ ਦਰਸ਼ਨ ਹੋਣ। ਭਗਵਾਨ ਕਹਿਣ ਲੱਗੇ ਬਹੱਤਰ ਵਾਰੀ ਹੋਣ।
ਭਗਤ ਨਾਮਦੇਵ ਜੀ ਹੋਏ ਔਰ ਪ੍ਰਿਯ ਭਗਤ ਭਗਵਾਨ ਕ੍ਰਿਸ਼ਨ ਦੇ, ਔਰ ਬਹੱਤਰ ਵਾਰੀ ਸ੍ਰੀ ਕ੍ਰਿਸ਼ਨ ਮਹਾਰਾਜ ਜੀ ਨੇ ਔਰ ਨਾਮਦੇਵ ਨੂੰ ਦਰਸ਼ਨ ਦਿੱਤੇ। ਕੁਬਜਾਂ ਔਰ ਦਾ ਕੁੱਬ ਤਿਲਕ ਲਾਇਆ, ਕੁਬਜਾਂ ਦਾ ਟਿੱਕਾ ਲਾ ਕੇ ਪੈਰ ਤੇ ਪੈਰ ਧਰ ਕੇ ਪ੍ਰਭੂ ਨੇ ਕੁੱਬ ਸਿੱਧਾ ਕਰ ਦਿੱਤਾ, ਕੁਬਲੀ ਦਾ ਜਾਨੀ ਕਲੰਕ ਕੱਢ ਦਿੱਤਾ। ਇਸ ਲਈ ਤਪ ਮਹਿ ਤਪੀਸਰ ਔਰ ਗ੍ਰਸਤ ਮਹਿ ਭੋਗੀ, ਰਾਜ ਮਹਿ ਰਾਜਾ, ਜੋਗ ਮਹਿ ਜੋਗੀ। ਇਹ ਗੁਰੂ ਅਰਜਨ ਦੇਵ ਜੀ ਦਾ ਸੁਖਮਨੀ ਸਾਹਿਬ ਦੇ ਅੰਦਰ ਲਿਖਿਆ ਹੋਇਆ ਸ਼ਬਦ ਹੈ। ਉਹ ਪਰਮੇਸ਼ਰ ਭੋਗਾਂ ਦਾ ਰਚਕ, ਉਹ ਪਰਮੇਸ਼ਰ ਤਪੀਆਂ ਦਾ ਤਪੀਸਰ, ਉਹ ਪਰਮੇਸ਼ਰ ਜੋਗੀਆਂ ਚੋਂ ਜੋਗੀ, ਉਹ ਪਰਮੇਸ਼ਰ ਰਾਜਿਆਂ ਦਾ ਰਾਜਾ। ਬੋਲੋ ਕ੍ਰਿਸ਼ਨ ਮਹਾਰਾਜ ਕੀ ਕੰਸ ਨਾਲ ਔਰ ਹਾਥੀ ਭੇਜਤਾ ਮਾਰਨ ਨੂੰ, ਔਰ ਭਗਵਾਨ ਦੇ ਦਰਸ਼ਨ ਕਰਕੇ ਹਾਥੀ ਮਰ ਗਿਆ।
ਕੀ ਜੈ।
ਐਨੇ ਲੈ ਮਾਮਾ ਜੀ ਹੁਣ ਆਪਾਂ ਯੁੱਧ ਕਰੀਏ। ਜਦੋਂ ਯੁੱਧ ਦੀ ਤਿਆਰੀ ਹੋਈ, ਰਾਜਾ ਕੰਸ ਦਾ ਮੁਕਟ ਲੈ ਕੇ ਡਿੱਗ ਪਿਆ। ਉਸ ਸਮੇਂ ਰਾਜ ਜਾਣ ਦੀ ਇੱਛਾ ਪਰਮਾਤਮਾ ਨੇ ਆਪੇ ਕਰ ਦਿੱਤੀ। ਸੋ ਰਾਜੇ ਨੂੰ ਪਤਾ ਲੱਗਾ ਵੀ ਹੁਣ ਮੈਂ ਮਰੂੰਗਾ, ਮੇਰਾ ਮੁਕਟ ਲੈ ਕੇ ਡਿੱਗ ਪਿਆ। ਫੇਰ ਕ੍ਰਿਸ਼ਨ ਮਹਾਰਾਜ ਜੀ ਨੇ ਆਖਿਰਕਾਰ ਯੁੱਧ ਕਰਿਆ ਥੋੜਾ ਜਿਹਾ ਔਰ ਡਰਾਮਾ ਜਿਹਾ ਕਰਨ ਨਾਲ ਰਾਜੇ ਕੰਸ ਨੂੰ ਮਾਰਤਾ, ਆਪਣੇ ਮਾਤਾ ਪਿਤਾ ਨੂੰ ਜੇਲ੍ਹ ਚੋਂ ਬਾਹਰ ਕੱਢਤਾ। ਹੱਥ ਕੜੀਆਂ ਖੁੱਲ ਗਈਆਂ, ਬੇੜੀਆਂ ਖੁੱਲ ਗਈਆਂ। ਉਗਰਸੈਨ ਕਾ ਰਾਜ ਦਿਓ, ਗੁਰਬਾਣੀ 'ਚ ਲਿਖਿਆ ਹੈ, ਉਗਰਸੈਨ ਨੂੰ ਦੇ ਕੇ ਰਾਜ ਪ੍ਰਭੂ ਮਾਤਾ ਵਸੂਦੇਵ ਦੇਵਕੀ ਨੂੰ ਬਾਹਰ ਕੱਢ ਕੇ ਵਾਪਸ ਮੁੜੇ। ਸੋ ਇਸ ਲਈ ਜੈ ਕ੍ਰਿਸ਼ਨ ਦੀ ਕਥਾ ਕੰਸ ਨੂੰ ਮਾਰਨ ਤਿੱਕਰ ਜਨਮ ਤੋਂ ਲਾ ਕੇ ਤੁਸੀਂ ਸੁਣੀ ਹੈ। ਟਾਈਮ ਬਾਰਾਂ ਵੱਜ ਕੇ ਸੱਤ ਮਿੰਟ ਹੋਣ ਵਾਲੇ ਨੇ। ਚਲੋ ਹਰੀ ਓਮ ਜੈ ਜਗਦੀਸ਼ ਹਰੇ, ਸਵਾਮੀ ਜੈ ਦੀਨਾਨਾਥ
ਹਰੇ।
ਦਾਸ ਜਨੋਂ ਕੇ ਦਾਸ ਜਨੋਂ ਕੇ ਬੰਸਰੀ ਵਾਲਾ
ਅਵਗੁਣ ਦੂਰ ਕਰੇ। ਹਰੀ ਓਮ
ਜੈ ਜਗਦੀਸ਼ ਜੋ ਧਿਆਵੇ ਮਨ
ਹਰੇ। ਪਾਵੇ,
ਦੁਖ ਵਿਨਸੇ ਸੁਆਮੀ
ਮਨ ਕਾ, ਦੁਖ ਵਿਨਸੇ ਮਨ ਕਾ।
ਸੁਖ ਸੰਪਤਿ ਘਰ ਆਵੇ,
ਸੁਖ ਆਨੰਦ ਘਰ ਆਵੇ, ਆਸ ਲਗੇ ਮਨ ਕਾ।
ਹਰਿ ਓਮ ਜੈ
ਜਗਦੀਸ਼ ਹਰੇ।
ਮਾਤ ਪਿਤਾ ਤੁਮ ਚਰਨ
ਮੇਰੇ, ਪਰੁ ਮੈਂ ਕਿਸ ਕੀ,
ਸੁਆਮੀ ਚਰਨ
ਪਰੁ ਮੈਂ ਕਿਸ ਕੀ।
ਤੁਮ ਬਿਨ
ਔਰ ਨ ਦੂਜਾ,
ਪ੍ਰਭੂ ਬਿਨ
ਔਰ ਨ ਦੂਜਾ,
ਆਸ ਕਰੂੰ ਮੈਂ ਹਰਿ ਓਮ ਜੈ
ਕਿਸ ਕੀ। ਜਗਦੀਸ਼ ਹਰੇ।
ਤੁਮ ਪੂਰਨ ਪਰਮਾਤਮਾ, ਤੁਮ ਅੰਤਰ ਸੁਆਮੀ, ਤੁਮ
ਅੰਤਰਯਾਮੀ,
ਪਾਰ ਬ੍ਰਹਮ
ਪਰਮੇਸ਼ਰ ਪਾਰ ਬ੍ਰਹਮ ਜਗਦੀਸ਼ਰ,
ਤੁਮ ਸਭ ਕੇ ਸੁਆਮੀ। ਹਰਿ ਓਮ ਜੈ
ਜਗਦੀਸ਼ ਹਰੇ।
ਤੁਮ ਕਰੁਣਾ ਕੇ ਤੁਮ ਪਾਲਨ ਸੁਆਮੀ, ਤੁਮ
ਕਰਤਾ, ਰਕਸ਼ਾ ਕਰਤਾ।
ਮੈਂ ਮੂਰਖ ਖਲ ਕਾਮੀ, ਮੈਂ ਸੇਵਕ ਤੁਮ ਕਿਰਪਾ ਕਰੋ।
ਸੁਆਮੀ,
ਹਰਿ ਓਮ ਜੈ
ਜਗਦੀਸ਼ ਹਰੇ।
ਤੁਮ ਹੋ ਏਕ ਅਗੋਚਰ, ਸਭ ਕੇ ਪ੍ਰਾਣ ਸੁਆਮੀ, ਸਭ ਕੇ
ਪਤੀ, ਰਾਜਪਤੀ।
ਜਿਤ ਬਿਧ ਮਿਲੁ ਮੈਂ ਦਇਆਲੂ,
ਜਿਤ ਬਿਧ ਮਿਲੁ ਮੈਂ ਕਿਰਪਾਲੂ,
ਤੁਮ ਸੇ ਮੈਂ ਤੁਮਰੀ। ਹਰਿ ਓਮ ਜੈ ਜਗਦੀਸ਼
ਹਰੇ।
ਦੀਨ ਬੰਧੁ
ਦੁਖ ਹਰਤਾ, ਤੁਮ ਮੇਰੇ,
ਠਾਕੁਰ ਸੁਆਮੀ ਰਾਖਕ
ਤੁਮ ਮੇਰੇ। ਦਇਆ ਕਰੋ
ਪਾਰ ਪਰਮ ਹਰਿ ਓਮ ਜੈ
ਤੇਰੇ। ਜਗਦੀਸ਼ ਹਰੇ।
ਵਿਸ਼ੈ ਬਕਾਰ ਮਿਟਾਵੋ, ਪਾਪ ਹਰੋ
ਦੇਵਾ, ਸੁਆਮੀ ਕਸ਼ਟ ਹਰੋ ਦੇਵਾ।
ਸ਼ਰਧਾ ਭਾਗਤੀ ਵੜਾਵੋ,
ਸ਼ਰਧਾ ਪ੍ਰੇਮ ਬੜਾਵੋ,
ਸੰਤਨ ਹਰਿ ਹਰਿ ਓਮ ਜੈ
ਸੇਵਾ। ਜਗਦੀਸ਼ ਹਰੇ।
ਤਨ ਮਨ ਧਨ ਸਭ ਕੁਛ
ਹੈ ਤੇਰਾ, ਕੁਛ ਹੈ ਤੇਰਾ।
ਸੁਆਮੀ, ਸਭ ਤੇਰਾ ਤੇਰੇ
ਅਰਪਣ ਤੇਰਾ, ਤੁਝ ਕੋ ਸਮਰਪਣ, ਕਿਆ ਲਾਗੇ ਮੇਰਾ।
ਹਰਿ ਓਮ ਜੈ
ਜਗਦੀਸ਼ ਹਰੇ।
ਸ਼ਾਮ ਸੁੰਦਰ ਜੀ ਕੀ ਆਰਤੀ
ਜੋ ਕੋਈ ਨਰ ਗਾਵੇ,
ਸੁਆਮੀ ਪ੍ਰੇਮ ਸਹਿਤ
ਗਾਵੇ।
ਕਹਿਤ ਸ਼ਿਵਾਨੰਦ ਕਹਿਤ ਹਰਿ ਹਰ ਸੁਆਮੀ, ਮਨ ਵਾਂਛਤ ਫਲ
ਸੁਆਮੀ, ਪਾਵੇ। ਹਰਿ ਓਮ ਜੈ ਜਗਦੀਸ਼ ਹਰੇ।
ਮਿਲਣੀ ਕੇ ਬੇਰਸ ਧਾਮ ਕੇ ਰੋਚ ਰੋਚ ਭੋਗ ਲਗੇ, ਸੁਆਮੀ ਰੋਚ
ਭੋਗ ਲਗੇ।
ਤੇ ਦੀਨ ਦਇਆਲੂ
ਐਸੇ ਮਗਨ ਆਲੋ,
ਕੇ ਦਾਸ ਹਰਿ ਓਮ ਜੈ
ਹਰੇ। ਜਗਦੀਸ਼ ਹਰੇ,
ਜਗਦੀਸ਼ ਹਰੇ।
ਸਵਾਮੀ ਜੈ ਦੀਨਾਨਾਥ ਹਰੇ।
ਭਗਤ ਜਨੋਂ ਕੇ ਦਾਸ ਜਨੋਂ ਕੇ ਅਵਗੁਣ ਬੰਸਰੀ ਵਾਲਾ
ਦੂਰ ਕਰੇ।
ਹਰਿ ਓਮ ਜੈ
ਜਗਦੀਸ਼ ਹਰੇ।
ਕਥਾ ਸਮਾਪਤ ਹੋਤ ਹੈ। ਸੁਣੋ ਵੀਰ ਹਨੂਮਾਨ, ਰਾਮ ਲਖਨ ਸੀਆ ਜਾਨਕੀ ਸਦਾ ਕਰੋ ਕਲਿਆਣ।